ਲਫ਼ਜ਼ਾਂ ਦੀ ਇੱਕ ਦਰਗਾਹ ਢਹਿ ਗਈ ਹੈ, ਹਵਾ 'ਚ ਲਿਖੇ ਹਰਫ ਖਾਮੋਸ਼ ਹੋ ਗਏ ਨੇ। ਪੰਜਾਬੀ ਜਗਤ ਦੀ ਇੱਕ ਵੱਡੀ ਸ਼ਖਸੀਅਤ, ਨਾਮਵਰ ਸ਼ਖਸੀਅਤ, ਉੱਘੇ ਸਾਹਿਤਕਾਰ, ਬਾਬਾ ਬੋਹੜ ਵਜੋਂ ਜਾਣੇ ਜਾਂਦੇ ਸ਼੍ਰੋਮਣੀ ਕਵੀ ਪਦਮ ਸ਼੍ਰੀ ਡਾਕਟਰ surjit patar ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹ ਕਿਸੇ ਹੋਰ ਰੰਗਲੀ ਦੁਨੀਆ ਦੇ ਵਿੱਚ ਜਾ ਵਸੇ ਨੇ। ਪਿੱਛੇ ਇੱਕ ਵੱਡੀ ਪੈੜ ਛੱਡ ਗਏ ਨੇ ਪੰਜਾਬੀ ਸਾਹਿਤ ਜਗਤ ਦੇ ਵਿੱਚ। ਵੱਡਾ ਜਿਹੜਾ ਹੈ ਗਮ ਦਾ ਮਾਹੌਲ ਹੈ ਤੇ ਨਾਲ ਇੱਕ ਵੱਖਰੀ ਤਰ੍ਹਾਂ ਦਾ ਵਰਤਾਰਾ ਕਿ ਉਹਨਾਂ ਨੇ ਇੱਕ ਅਜਿਹਾ ਸਾਹਿਤ ਰਚਿਆ ਜਿਹੜਾ ਸਦੀਵੀ ਕਾਲ ਤੱਕ ਪੰਜਾਬੀਆਂ ਦੇ ਕੋਲ ਰਹੇਗਾ। ਖੈਰ, ਗੱਲ ਕਰਦੇ ਹਾਂ ਕਿ surjit patar ਦਾ ਆਖਰੀ ਸਫ਼ਰ ਕਿਹੜਾ ਸੀ, ਕਿਵੇਂ ਰਿਹਾ, ਕਿਵੇਂ ਬੀਤਿਆ। ਕਹਿਣ ਦਾ ਭਾਵ ਕਿ ਵੱਖ-ਵੱਖ ਪੱਧਰ ਦੇ ਸਫ਼ਰ surjit patar ਹੋਰਾਂ ਨੇ ਬੜੇ ਨਿਭਾਏ, ਹੰਢਾਏ ਤੇ ਜਿਹੜਾ ਸਾਹਿਤਕ ਸਫ਼ਰ ਲੇਖਕਾਂ ਦੀ ਰਾਜਧਾਨੀ ਮੰਨਿਆ ਜਾਂਦਾ ਬਰਨਾਲਾ, ਬਰਨਾਲੇ ਲੰਘੇ ਕੱਲ੍ਹ ਉਹ ਆਉਂਦੇ ਆ ਇੱਕ ਪ੍ਰੋਗਰਾਮ ਦੇ ਵਿੱਚ ਤੇ ਉਸ ਪ੍ਰੋਗਰਾਮ ਤੋਂ ਸਿੱਧੇ ਫਿਰ ਉਹ ਆਪਣੇ ਘਰ ਜਾਂਦੇ ਆ, ਜਿੱਥੇ ਲੰਘੀ ਰਾਤ ਉਹ ਕਹਿਣ ਦਾ ਭਾਵ ਕਿ ਇੱਕ ਮੇਲਾ ਭਰੀ ਜ਼ਿੰਦਗੀ ਛੱਡ ਕੇ ਸਵੇਰ ਤੱਕ ਇਸ ਸੰਸਾਰ ਤੋਂ ਰੁਖਸਤ ਹੋ ਗਏ। ਖੈਰ, ਗੱਲ ਕਰਦੇ ਹਾਂ ਕਿ surjit patar ਦਾ ਆਖਰੀ ਸਫ਼ਰ Barnala To Ludhiana। ਇਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਚਿੰਤਕ, ਸਿਆਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਅੱਜ ਦਿਨ ਚੜ੍ਹਦਿਆਂ ਹੀ ਇੱਕ ਸੈਡ ਨਿਊਜ਼ ਸਾਹਮਣੇ ਆਉਂਦੀ ਹੈ ਕਿ ਡਾਕਟਰ surjit patar ਨਹੀਂ ਰਹੇ। ਸਾਹਿਤਕ ਹਲਕਿਆਂ ਤੋਂ ਇਲਾਵਾ ਹਰ ਖੇਤਰ ਦੇ ਵਿੱਚ ਇੱਕ ਸੋਗ ਦੀ ਲਹਿਰ ਦੌੜ ਜਾਂਦੀ ਹੈ। ਗੱਲ ਕਰਦੇ ਹਾਂ ਕਿ ਲੰਘੇ ਕੱਲ ਤੁਸੀਂ surjit patar ਹੋਰਾਂ ਦੇ ਨਾਲ ਕਈ ਘੰਟੇ ਬਿਤਾਏ, ਕਿਉਂਕਿ ਬਰਨਾਲੇ ਵਿਖੇ ਜਿਹੜੀ ਲੇਖਕਾਂ ਦੀ ਇੱਕ ਰਾਜਧਾਨੀ ਮੰਨਿਆ ਜਾਂਦਾ ਇਲਾਕਾ, ਇਨਕਲਾਬੀਆਂ ਦੀ ਧਰਤੀ ਹੈ। ਕਿਉਂਕਿ surjit patar ਦਾ ਅਕਸਰ ਹੀ ਮਾਲਵੇ ਨਾਲ ਇੱਕ ਵੱਡਾ ਮੋਹ ਹੈ ਰਿਹਾ। ਖੈਰ, ਭਾਵੇਂ ਕਿ ਉਹਨਾਂ ਦੀ ਆਪਣੀ ਜਿਹੜੀ ਕਰਮ ਭੂਮੀ ਉਹ ਲੁਧਿਆਣਾ ਰਹੀ, ਜਿੱਥੇ ਉਹਨਾਂ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਲੰਮਾ ਸਮਾਂ ਆਪਣੀ ਸਰਕਾਰੀ ਨੌਕਰੀ ਦਿੱਤੀ ਕੀਤੀ ਤੇ ਭਾਵੇਂ ਉਹਨਾਂ ਦਾ ਜਿਹੜਾ ਪਿਛੋਕੜ ਉਹ ਦੁਆਬੇ ਨਾਲ ਸੀਗਾ, ਕਪੂਰਥਲਾ ਜਲੰਧਰ ਨਾਲ, ਤੇ ਕਹਿ ਲਈਏ ਅੱਗੇ ਜਾ ਕੇ ਮਾਲਵੇ ਦੇ ਵਿੱਚ ਉਹਨਾਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਉਚੇਰੀ ਸਿੱਖਿਆ ਹਾਸਲ ਕੀਤੀ। ਫਿਰ ਮਾਝੇ ਦੀ ਗੱਲ ਕਰ ਲਈਏ, ਉਹਨਾਂ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ PhD ਕੀਤੀ। ਕਹਿਣ ਦਾ ਭਾਵ ਕਿ ਪੁਆਧ ਵੱਲ ਆਈਏ ਤਾਂ ਜਿਹੜੀ ਪੰਜਾਬ ਕਲਾ ਪ੍ਰੀਸ਼ਦ ਚੰਡੀਗੜ੍ਹ ਦੇ ਉਹ ਚੇਅਰਮੈਨ ਸਨ, ਹੁਣ ਵੀ ਇਸ ਉਹ ਆਪਣੇ ਅੰਤਲੇ ਸਮੇਂ ਤੱਕ ਉਹ ਚੇਅਰਮੈਨ ਵਜੋਂ ਰਹੇ। ਥੋੜਾ ਸਮਾਂ ਉਹਨਾਂ ਦਾ ਜਿਹੜੀਆਂ ਇਹ ਸੇਵਾਵਾਂ ਦਾ ਬਾਕੀ ਰਹਿੰਦਾ ਸੀ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਸ੍ਰੀ ਫਤਿਹਗੜ੍ਹ ਸਾਹਿਬ, ਉੱਥੇ ਵੀ ਉਹਨਾਂ ਨੇ ਕਈ ਸਾਲ ਸੇਵਾਵਾਂ ਅਰਪਿਤ ਕੀਤੀਆਂ। ਕਹਿਣ ਦਾ ਭਾਵ ਕਿ ਪੰਜਾਬ ਦਾ ਅਜਿਹਾ ਕਿਹੜਾ ਕੋਨਾ ਹੋਵੇਗਾ ਜਿੱਥੇ ਡਾਕਟਰ Surjit Patar ਦੇ ਪੈਰ ਨਾ ਪਏ ਹੋਣ। ਉਂਝ ਵੀ ਸਾਹਿਤਕ ਹਲਕਿਆਂ ਦੇ ਵਿੱਚ ਉਹਨਾਂ ਦਾ ਆਉਣਾ ਜਾਣਾ ਵੱਡੇ ਪੱਧਰ ਉੱਤੇ ਸੀ ਤੇ ਸ਼ਾਇਦ ਹੀ ਕੋਈ ਅਜਿਹਾ ਪ੍ਰੋਗਰਾਮ ਜਿੱਥੇ ਉਹ ਹਾਂ ਕਰ ਦੇਣ ਤੇ ਨਾ ਆਏ ਹੋਣ। ਗੱਲ ਕਰਦੇ ਹਾਂ ਲੇਖਕਾਂ ਦੀ ਧਰਤੀ ਬਰਨਾਲੇ ਦੇ ਵਿੱਚ ਉਹਨਾਂ ਦਾ ਜਿਹੜਾ ਅਖੀਰਲਾ ਸਮਾਗਮ ਹੋ ਨਿਬੜਿਆ। ਡਾਕਟਰ ਸਾਹਿਬ, ਤੁਸੀਂ ਮੌਜੂਦ ਸੀ ਉਸ ਪ੍ਰੋਗਰਾਮ ਦੇ ਵਿੱਚ। ਪਹਿਲਾਂ ਤਾਂ ਆਪਾਂ ਦੱਸੀਏ ਆਪਣੇ ਸਾਰੇ ਜਾਣਨ ਵਾਲਿਆਂ ਨੂੰ ਕਿ ਬਰਨਾਲੇ ਦੇ ਵਿੱਚ ਕਿਹੜਾ ਉਹ ਪ੍ਰੋਗਰਾਮ ਸੀ, ਪ੍ਰੋਗਰਾਮ ਦਾ ਨਾਂ ਕੀ ਸੀ, ਕਿਹਦੇ ਵੱਲੋਂ ਰਚਿਆ ਗਿਆ ਤੇ ਕਿਹੜੀਆਂ-ਕਿਹੜੀਆਂ ਸਾਹਿਤਕ ਹਸਤੀਆਂ ਉਹਦੇ ਵਿੱਚ ਸ਼ਾਮਲ ਹੋਈਆਂ ਜਿਨ੍ਹਾਂ ਦਾ ਯਾਨੀ ਕਿ ਸਬੱਬ ਰਿਹਾ Surjit Patar ਨਾਲ ਆਖਰੀ ਜਿਹੜੇ ਅੰਤਲੇ ਜਿਹੜੇ ਉਹਨਾਂ ਦੇ ਘੰਟੇ ਸਨ ਇਸ ਜ਼ਿੰਦਗੀ ਦੇ ਵਿੱਚ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਬੜੇ ਹੀ ਮਨਹੂਸ ਖਬਰ ਹੈ ਨੇ ਅੱਜ ਸਵੇਰੇ ਅਸਰ ਕੀਤਾ ਜਦ ਕਿ ਸਾਡੇ punjabi ਦੇ ਵੱਡੇ ਸ਼ਾਇਰ Surjit Patar ਜੀ ਇਸ ਦੁਨੀਆ 'ਚ ਨਹੀਂ ਰਹੇ ਤੇ ਖਬਰ ਦਾ ਪਤਾ ਲੱਗਣ ਤੇ ਸੁੰਨ ਹੋ ਕੇ ਰਹਿ ਗਏ, ਕਿਉਂਕਿ ਕੱਲ੍ਹ ਹੀ ਉਹਨਾਂ ਦੇ ਨਾਲ ਕੁਝ ਘੰਟੇ ਬਿਤਾਏ ਸਨ ਸਮਾਗਮ ਦੇ ਵਿੱਚ। Punjabi ਸਾਹਿਤ ਸਭਾ ਬਰਨਾਲਾ ਦੇ ਵੱਲੋਂ ਡਾਕਟਰ ਤੇਜਾ ਸਿੰਘ ਤਿਲਕ, ਡਾਕਟਰ ਮੇਘਾ ਸਿੰਘ, ਤਰਸਪਾਲ ਕੌਰ ਹੋਰਾਂ ਦੀ ਅਗਵਾਈ ਦੇ ਵਿੱਚ ਇੱਕ ਸ਼ਾਨਦਾਰ ਸਮਾਗਮ ਕਪਿਲ ਮੈਰਿਜ ਪੈਲਸ ਬਰਨਾਲਾ ਵਿਖੇ ਆਯੋਜਿਤ ਕੀਤਾ ਗਿਆ ਸੀ, ਜਿਸ ਦੇ ਵਿੱਚ ਮੈਂ ਵੀ ਸ਼ਾਮਲ ਹੋਇਆ। ਡਾਕਟਰ Surjit Patar ਸਨ, ਡਾਕਟਰ ਸਰਬਜੀਤ ਸਿੰਘ punjabi ਸਾਹਿਤ ਅਕਾਦਮੀ ਦੇ ਪ੍ਰਧਾਨ, ਓਮ ਪ੍ਰਕਾਸ਼ ਜੀ ਗਾਸੋ, ਪ੍ਰੋਫੈਸਰ ਰਵਿੰਦਰ ਭੱਠਲ, ਸੀ ਮਾਰਕੰਡਾ, ਡਾਕਟਰ ਮੇਘਾ ਸਿੰਘ, ਹੋਰ ਸ਼ਖਸੀਅਤਾਂ ਕਾਫੀ ਇਹਦੇ ਵਿੱਚ ਸ਼ਾਮਲ ਹੋਈਆਂ ਸਨ ਤੇ ਗੱਲਬਾਤ ਹੋਈ। ਅਸਲ ਦੇ ਵਿੱਚ ਉੱਥੇ ਸਾਹਿਤ ਸਭਾ ਵੱਲੋਂ ਪ੍ਰਕਾਸ਼ ਪੁਸਤਕਾਂ ਦੀ ਘੁੰਡ ਚੁਕਾਈ ਅਤੇ ਸਨਮਾਨ ਸਮਾਰੋਹ ਦਾ ਆਯੋਜਨ ਸੀ। ਉੱਥੇ ਬੜੀਆਂ ਸਾਰਥਕ ਗੱਲਾਂ ਹੋਈਆਂ ਤੇ ਪਾਤਰ ਸਾਹਿਬ ਦਾ ਬਹੁਤ ਵਧੀਆ ਉਹਨਾਂ ਨੇ ਆਪਣੀਆਂ ਉੱਥੇ ਬਰਨਾਲੇ ਨਾਲ ਯਾਦਾਂ ਸਾਂਝੀਆਂ ਕੀਤੀਆਂ, ਮਾਲਵੇ ਨਾਲ ਯਾਦਾਂ ਸਾਂਝੀਆਂ ਕੀਤੀਆਂ, ਕਿਉਂਕਿ ਜਦੋਂ ਮੈਂ ਉੱਥੇ ਗੱਲ ਤੋਰੀ ਕਿ ਇੱਥੇ 1988 ਦੇ ਵਿੱਚ ਡਾਕਟਰ ਰਵਿੰਦਰ ਰਵੀ ਦੀ ਅਗਵਾਈ ਹੇਠ ਪ੍ਰਗਤੀਵਾਦ ਦੀ ਕਾਨਫਰੰਸ ਕਰਾਈ ਗਈ ਸੀ, ਉਦੋਂ ਬਹੁਤ ਲੋਕਾਂ ਦਾ ਇਕੱਠ ਹੋਇਆ ਸੀ ਤੇ ਉਹਨਾਂ ਨੇ ਵੀ ਇਹ ਗੱਲ ਯਾਦ ਕੀਤੀ ਕਿ ਮੈਂ ਵੀ ਉਸ ਕਾਨਫਰੰਸ ਦੇ ਵਿੱਚ ਸ਼ਾਮਲ ਹੋਇਆ ਸੀ ਤੇ ਉਸ ਵੇਲੇ ਦਾ ਦੌਰ ਹੋਰ ਸੀ ਤੇ ਹੁਣ ਦੇ ਜਿਹੜੇ ਬਦਲਦੇ punjabi ਸਾਹਿਤ ਦੇ ਵਿੱਚ ਆ ਰਹੇ ਰੁਝਾਨ ਅਤੇ ਲੋਕਾਂ ਦਾ ਸਾਹਿਤ ਪ੍ਰਤੀ ਰੁਝਾਨ ਨੂੰ ਅਤੇ ਸਰਕਾਰਾਂ ਅਤੇ ਰਾਜਸੀ ਨੇਤਾਵਾਂ ਦਾ ਸਾਹਿਤ ਪ੍ਰਤੀ, ਭਾਸ਼ਾ ਪ੍ਰਤੀ ਰੁਝਾਨ ਤੇ punjab ਦੇ ਵਿੱਚੋਂ ਪ੍ਰਵਾਸ ਦੇ ਨਾਂ ਤੇ ਪਲਾਇਨ ਕਰ ਜਾਣਾ ਬੱਚਿਆਂ ਦਾ, ਇਸ ਸੰਬੰਧੀ ਉਹਨਾਂ ਨੇ ਬੜੀਆਂ ਗੱਲਾਂ ਕੀਤੀਆਂ ਤੇ punjab ਦੀ ਜਿਹੜੀ ਸਿੱਖਿਆ ਦਾ ਮਿਆਰ ਤੇ ਡਿੱਗ ਰਿਹਾ ਸੀਗਾ ਉਸ ਸੰਬੰਧੀ ਵੀ ਉਹਨਾਂ ਨੇ ਗੱਲਾਂ ਕੀਤੀਆਂ ਤੇ ਆਪਣੀ ਰਚਨਾ ਵੀ ਸੁਣਾਈ। ਤੇ ਮੈਨੂੰ ਯਾਦ ਆਇਆ ਕਿ ਜਦੋਂ ਮੈਂ ਪਹਿਲੀ ਵਾਰ ਪਾਤਰ ਸਾਹਿਬ ਨੂੰ ਸੁਣਿਆ ਸੀ, 1976 ਦਾ ਵਾਕਿਆ ਹੈ। ਸਰਕਾਰੀ ਰਣਵੀਰ ਕਾਲਜ ਸੰਗਰੂਰ ਦੇ ਵਿੱਚ ਪ੍ਰੋਫੈਸਰ ਸੁਰਜੀਤ ਮਾਨ ਹੋਰਾਂ ਦੇ ਇਹ ਦੋਸਤ ਵੀ ਸੀ ਤੇ ਕਲਾਸ ਫੈਲੋ ਵੀ ਸੀ ਸ਼ਾਇਦ, ਉੱਥੇ ਪੰਜਾਬੀ ਯੂਨੀਵਰਸਿਟੀ ਉਹਨਾਂ ਦੇ ਸਮਕਾਲੀ ਸਨ ਤੇ ਉਹਨਾਂ ਨੇ ਇਹਨਾਂ ਨੂੰ ਬੁਲਾਇਆ ਸੀ। ਉਦੋਂ ਐਮਰਜੈਂਸੀ ਲੱਗੀ ਹੋਈ ਸੀ ਤੇ ਉਦੋਂ ਇਹਨਾਂ ਦੀ ਜਿਹੜੀ ਇੱਕ ਗਜ਼ਲ ਜਾਂ ਇੱਕ ਰਚਨਾ ਇਹਨਾਂ ਦੀ ਸੁਣਨ ਨੂੰ ਮਿਲੀ, ਬੁੱਢੀ ਜਾਦੂਗਰਨੀ ਕਹਿੰਦੀ ਹੈ, ਉਹ ਅਸਲ ਦੇ ਵਿੱਚ ਐਮਰਜੈਂਸੀ ਦੇ ਦੌਰ ਦੇ ਵਿੱਚ ਬੜੀ ਪ੍ਰਭਾਵਿਤ ਕਰਨ ਵਾਲੀ ਗਜ਼ਲ ਸੀ। ਤੇ ਉਸ ਤੋਂ ਬਾਅਦ ਪਾਤਰ ਸਾਹਿਬ ਨੇ ਜਿੰਨੀਆਂ ਵੀ ਰਚਨਾਵਾਂ ਲਿਖੀਆਂ, ਗਜ਼ਲਾਂ ਲਿਖੀਆਂ ਤੇ ਇੱਕ ਪੰਜਾਬੀ ਸਾਹਿਤ ਦੇ ਉੱਪਰ ਛਾ ਜਾਣ ਵਾਲਾ ਕਾਰਜ ਹੋਇਆ। ਤੇ ਉਸ ਤੋਂ ਬਾਅਦ ਉਹਨਾਂ ਨੇ ਪੰਜਾਬੀ ਸਾਹਿਤ ਦੇ ਗਜ਼ਲ ਦੇ ਵਿੱਚ ਇੱਕ ਵੱਡਾ ਮੁਹਾਰ ਮੋੜ ਲਿਆਂਦਾ, ਕਿਉਂਕਿ ਪਹਿਲਾਂ ਜਿਵੇਂ ਕਿਹਾ ਜਾਂਦਾ ਕਿ ਉਰਦੂ ਫਾਰਸੀ ਤੋਂ ਪੰਜਾਬੀ ਦੇ ਵਿੱਚ ਆਇਆ ਹੋਇਆ ਗਜ਼ਲ ਦਾ ਜਿਹੜਾ ਰੂਪ ਹੈ, ਇਹਦੇ ਵਿੱਚ ਇਹੀ ਹੁੰਦਾ ਸੀ ਵੀ ਇਹ ਗਜ਼ਲ ਦੇ ਵਿੱਚ ਦਰਦਮਈ ਗੱਲਬਾਤ ਜਾਂ ਰੋਮਾਂਸ ਦੀ ਗੱਲਬਾਤ ਜਾਂ ਪ੍ਰੇਮ ਪਿਆਰ ਦੀ ਗੱਲਬਾਤ ਹੀ ਹੁੰਦੀ ਹੈ, ਜਦ ਕਿ ਸੁਰਜੀਤ ਪਾਤਰ ਹੋਰਾਂ ਨੇ ਪੰਜਾਬੀ ਗਜ਼ਲ ਦੇ ਵਿੱਚ ਬੜੇ ਨਵੇਂ ਮਾਪਦੰਡ ਸਿਰਜੇ ਤੇ ਆਪਣੀ ਗੱਲ ਕਹੀ। ਜਿਸ ਤਰ੍ਹਾਂ ਕਿ ਉਹਨਾਂ ਨੇ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਇਸ ਤਰ੍ਹਾਂ ਦਾ ਹੋਰ ਵੀ ਇਹਨਾਂ ਨੇ ਬਹੁਤ ਸਾਰੀਆਂ ਗਜ਼ਲਾਂ ਇਹਨਾਂ ਨੇ ਜਿਹੜੀਆਂ ਲਿਖੀਆਂ ਤੇ ਪੰਜਾਬੀ ਸਾਹਿਤ ਦੇ ਵਿੱਚ ਵੱਡਾ ਮਾਲੋ ਮਾਲ ਕੀਤਾ ਇਹਨਾਂ ਦੀ। ਉਸ ਤੋਂ ਬਾਅਦ ਇਹਨਾਂ ਨੇ ਪੰਜਾਬੀ ਸਾਹਿਤ ਨੂੰ ਹੋਰ ਬੜੀਆਂ ਰਚਨਾਵਾਂ ਦਿੱਤੀਆਂ, ਪੰਜਾਬੀ ਗਜ਼ਲ ਨੂੰ, ਪੰਜਾਬੀ ਸਾਹਿਤ ਨੂੰ ਬਹੁਤ ਵੱਡਾ ਇਹਨਾਂ ਨੇ ਪ੍ਰਗਟਾਵਾ।
ਬਿਲਕੁਲ, ਸਾਹਿਤਕ ਖੇਤਰ ਦੇ ਵਿੱਚ ਡਾਕਟਰ ਸੁਰਜੀਤ ਪਾਤਰ ਇੱਕ ਵੱਡਾ ਮੋੜਾ ਸਨ। ਕਈ ਤਰ੍ਹਾਂ ਦਾ ਉਹਨਾਂ ਦਾ ਜਿਹੜਾ ਸਟਾਈਲ ਸੀਗਾ ਪੰਜਾਬੀ ਵਿਧਾ ਦੇ ਵਿੱਚ, ਉਹ ਪ੍ਰਵਾਨ ਵੀ ਚੜਿਆ ਤੇ ਉਹਨੇ ਕਈ ਨਵੀਆਂ ਅੱਗੋਂ ਤੰਦਾਂ ਵੀ ਛੇੜੀਆਂ ਜੀ।
ਪੰਜਾਬੀ ਦੇ ਜਿਹੜੇ ਨਵੇਂ ਬਿੰਬ, ਨਵੇਂ ਸ਼ਬਦ, ਨਵੀਆਂ ਪਿਰਤਾਂ ਉਹ ਡਾਕਟਰ ਸੁਰਜੀਤ ਪਾਤਰ ਨੇ ਕਾਇਮ ਕੀਤੀਆਂ, ਜਿਨ੍ਹਾਂ ਦਾ ਅਨੁਸਰਨ ਪੰਜਾਬੀ ਦੇ ਅੱਜ ਕੱਲ੍ਹ ਦੇ ਅਜੋਕੇ ਗਜ਼ਲਗੋ ਕਰ ਰਹੇ ਨੇ ਤੇ ਪੰਜਾਬੀ ਦਾ ਖੇਤਰ ਜਿਹੜਾ ਗਜ਼ਲ ਦਾ ਬਹੁਤ ਹੀ ਵਿਸ਼ਾਲ ਹੋ ਰਿਹਾ। ਕਿਸੇ ਸਮੇਂ ਤੱਕ
ਖਾਸ ਕਰਕੇ ਡਾਕਟਰ ਸਾਹਿਬ, ਉਹ ਲਫ਼ਜ਼ ਜਿਹੜੇ ਪੁਰਾਣੇ ਬਜ਼ੁਰਗ ਬੋਲਿਆ ਕਰਦੇ ਸੀ, ਉਹ ਉਹਨਾਂ ਦੇ ਵਿੱਚੋਂ ਅਕਸਰ ਹੀ ਲੱਭਦੇ ਸੀ। ਪਰੰਤੂ ਕਹਿਣ ਦਾ ਭਾਵ ਕਿ ਇੱਕ ਅਜਿਹੀ ਸ਼ਖਸੀਅਤ ਜਿਹਨੇ ਅੱਗੇ ਅਜੇ ਹੋਰ ਜਿਹੜੀ ਹੈ ਪੰਜਾਬੀ ਪੀੜ੍ਹੀ ਨੂੰ, ਅਗਲੀ ਪੀੜ੍ਹੀ ਨੂੰ ਚਾਨਣ ਵੰਡਣਾ ਸੀ, ਉਹ ਇੱਕ ਵਾਰ ਕਹਿ ਲਈਏ ਕਿ ਹਮੇਸ਼ਾ ਲਈ ਲੋਪ ਹੋ ਗਈ ਹੈ। ਖੈਰ ਡਾਕਟਰ ਸਾਹਿਬ, ਕੱਲ੍ਹ ਵਾਲੇ ਫੰਕਸ਼ਨ ਦੇ ਵਿੱਚ ਡਾਕਟਰ ਸੁਰਜੀਤ ਪਾਤਰ ਬਰਨਾਲੇ ਕਿੰਨੇ ਵਜੇ ਪਹੁੰਚ ਜਾਂਦੇ ਆ? ਸਟੇਜ ਦੇ ਉੱਤੇ ਉਹਨਾਂ ਦੀ ਪਰਫਾਰਮੈਂਸ ਕੀ ਸੀ, ਕੀ ਕੁਛ ਉਹਨਾਂ ਨੇ ਸੁਣਾਇਆ, ਕੀ ਗੱਲਾਂ ਬਾਤਾਂ ਕੀਤੀਆਂ, ਅਜਿਹਾ ਕੋਈ ਤੁਹਾਡੇ ਕੋਲ, ਕਿਉਂਕਿ ਤੁਸੀਂ ਉੱਥੇ ਸੀ, ਉਸ ਪ੍ਰੋਗਰਾਮ ਦੇ ਵਿੱਚ ਮੌਜੂਦ ਸੀਗਾ, ਮੋਢੀਆਂ ਦੇ ਵਿੱਚੋਂ ਇੱਕੋ ਤੁਸੀਂ ਉਸ ਇਲਾਕੇ ਦੇ ਵਿੱਚ।
ਪਾਤਰ ਸਾਹਿਬ ਕੱਲ੍ਹ ਬਰਨਾਲੇ ਪਾਤਰ ਸਾਹਿਬ 10 ਵਜੇ ਦੇ ਕਰੀਬ ਪਹੁੰਚ ਗਏ ਸਨ ਤੇ ਉਸ ਤੋਂ ਬਾਅਦ ਸਮਾਗਮ ਦੀ ਸ਼ੁਰੂਆਤ ਹੋਈ। ਜਿਹੜੇ ਸਮਾਗਮ ਦੀ ਜਿਹੜੀ ਫਾਰਮਲ ਹੁੰਦੀ ਹੈ, ਪੁਸਤਕ ਲੋਕ ਅਰਪਣ ਕੀਤੀਆਂ।
ਪੁਸਤਕਾਂ ਲੋਕ ਅਰਪਣ ਕੀਤੀਆਂ ਗਈਆਂ, ਮਾਨ ਸਨਮਾਨ ਕੀਤਾ ਗਿਆ ਅਤੇ ਵਿਚਾਰ ਵਟਾਂਦਰਾ ਕੀਤਾ ਗਿਆ। ਉੱਥੇ ਇਹ ਵੀ ਗੱਲ ਉੱਠ ਕੇ ਉੱਭਰ ਕੇ ਸਾਹਮਣੇ ਆਈ ਕਿ ਪੰਜਾਬੀ ਭਾਸ਼ਾ ਨੂੰ, ਪੰਜਾਬੀ ਸਾਹਿਤ ਨੂੰ, ਪੰਜਾਬੀ ਸੱਭਿਆਚਾਰ ਨੂੰ ਬਹੁਤ ਸਾਰੀਆਂ ਚੁਣੌਤੀਆਂ ਨੇ। ਇਹਦੇ ਲਈ ਸਾਰੀਆਂ ਧਿਰਾਂ ਨੂੰ ਇਕੱਠੇ ਹੋ ਕੇ ਸਿਰ ਜੋੜ ਕੇ ਇਹਦਾ ਸਮਾਧਾਨ ਢੂੰਡਣਾ ਚਾਹੀਦਾ। ਜਿੱਥੇ ਪਾਤਰ ਸਾਹਿਬ ਨੇ ਬਿਲਕੁਲ ਇਹਦੇ ਨਾਲ ਸਹਿਮਤੀ ਪ੍ਰਗਟ ਕਰਦੇ ਹੋਏ ਕਿਹਾ ਕਿ ਪੰਜਾਬ ਦੀ ਜਿਹੜੀ ਬੇਸ਼ੱਕ ਨਵੇਂ ਕਾਲਜ ਯੂਨੀਵਰਸਿਟੀਆਂ ਕਿੰਨੀਆਂ ਖੁੱਲ੍ਹ ਚੁੱਕੀਆਂ ਨੇ, ਪਰੰਤੂ ਪੰਜਾਬੀ ਭਾਸ਼ਾ ਨੂੰ ਅਤੇ ਸਾਡੀ ਸਿੱਖਿਆ ਨੂੰ ਬੜਾ ਖੋਰਾ ਲੱਗ ਰਿਹਾ। ਇਸ ਸੰਬੰਧੀ ਸੁਚੇਤ ਹੋਣ ਦੀ ਉਹਨਾਂ ਨੇ ਇਸ ਸੰਬੰਧੀ।
ਡਾਕਟਰ ਸਾਹਿਬ, ਕੋਈ ਕੱਲ੍ਹ ਉਹਨਾਂ ਦੇ ਤੁਹਾਨੂੰ ਲੱਗਾ ਹੋਵੇ ਉਹਨਾਂ ਦੇ ਚਿਹਰੇ ਤੋਂ ਹਾਵ ਭਾਵ ਕੋਈ ਫੀਲ ਤੁਸੀਂ ਕੀਤਾ ਹੋਵੇ, ਹੁਣ ਤੁਸੀਂ ਜੇ ਅਹਿਸਾਸ ਕਰੋ ਕਿਉਂਕਿ ਤੁਸੀਂ ਨਾਲ ਰਹੇ ਕਈ ਘੰਟੇ।
ਭਿੰਡਰ ਸਾਹਿਬ, ਕੱਲ੍ਹ ਕੋਈ ਇਸ ਤਰ੍ਹਾਂ ਦੀ ਉਹ ਨਹੀਂ ਸੀ ਲੱਗ ਰਹੀ। ਉਹ ਸਰੀਰਕ ਤੌਰ ਤੇ ਕਮਜ਼ੋਰ ਜ਼ਰੂਰ ਮਹਿਸੂਸ ਹੋ ਰਹੇ ਸੀ। ਪਹਿਲੀ ਝੱਕ ਨਹੀਂ ਦੇਖਿਆ ਜਾਵੇ ਤਾਂ ਉਹ ਬਹੁਤ ਸਰੀਰ ਉਹਨਾਂ ਦਾ ਬਹੁਤ ਕਮਜ਼ੋਰ ਹੋ ਚੁੱਕਿਆ ਸੀਗਾ, ਪਰੰਤੂ ਉਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਫੁਰਤੀ ਦੀ ਕਮੀ ਨਹੀਂ ਸੀ ਜਾਂ ਮਾਨਸਿਕ ਤੌਰ ਤੇ ਜਾਂ ਦਿਮਾਗੀ ਤੌਰ ਤੇ ਇਸ ਤਰ੍ਹਾਂ ਦੀ ਪੂਰੀ ਤਰ੍ਹਾਂ ਸੁਚੇਤ ਸੀ, ਪੂਰੀ ਉਹੀ ਪਹਿਲਾਂ ਵਾਲੀ ਆਵਾਜ਼ ਵੀ ਉਸ ਤਰ੍ਹਾਂ ਦਾ ਚਾਲ ਢਾਲ ਵੀ ਉਹੀ ਸੀ, ਪਰੰਤੂ ਚਿਹਰਾ ਉਹਦੀ ਜਿਹੜੀ ਕਮਜ਼ੋਰੀ ਸੀ, ਸਿਹਤ ਦੀ ਕਮਜ਼ੋਰੀ ਉਹ ਜ਼ਰੂਰ ਖਟਕ ਰਹੀ ਸੀ, ਪਰੰਤੂ ਇਹ ਨਹੀਂ ਸੀ ਲੱਗ ਰਿਹਾ ਵੀ ਇੰਨੀ ਛੇਤੀ ਇਸ ਤਰ੍ਹਾਂ ਚਲੇ ਜਾਣਗੇ। ਇਹ ਇਸੇ ਗੱਲ ਦੇ ਕਾਰਨ ਜਦੋਂ ਸਵੇਰੇ ਪਤਾ ਲੱਗਿਆ ਤਾਂ ਬੜਾ ਬੜਾ ਵੱਡਾ ਝਟਕਾ ਲੱਗਿਆ ਵੀ ਅਜਿਹੀ ਗੱਲਬਾਤ ਤਾਂ ਕੋਈ ਹੁੰਦੀ ਨਹੀਂ ਹੈ ਨਹੀਂ ਸੀ, ਨਜ਼ਰ ਵੀ ਨਹੀਂ ਸੀ ਆ ਰਹੀ। ਤੇ ਹਰੇਕ ਬੰਦੇ ਨਾਲ ਉਹ ਵਿਅਕਤੀਗਤ ਤੌਰ ਤੇ ਹੋਰ ਵੀ ਜਿਹੜੇ ਸਮਾਗਮ ਤੋਂ ਬਾਅਦ ਬੱਚਿਆਂ ਨੇ ਕਿਸੇ ਨੇ ਕੋਈ ਆਟੋਗ੍ਰਾਫ ਲੈਣਾ ਜਾਂ ਕਿਸੇ ਨੇ ਤਸਵੀਰਾਂ ਕਰਾਉਣੀਆਂ ਨੇ, ਉਹਨਾਂ ਨਾਲ ਬਹੁਤ ਖੁਸ਼ੀ-ਖੁਸ਼ੀ ਮਿਲ ਰਹੇ ਸੀ, ਕੋਈ ਅਜਿਹੀ ਗੱਲਬਾਤ ਉਹਨਾਂ ਦੀ ਹੈ ਨਹੀਂ ਸੀ। ਤੇ ਫਿਰ ਉਹਨਾਂ ਨੇ ਆਪਣਾ ਲੰਚ ਲਿਆ ਤੇ ਲੈ ਕੇ ਉਸ ਤੋਂ ਬਾਅਦ 3 ਵਜੇ ਦੇ ਕਰੀਬ ਉੱਥੋਂ ਲੁਧਿਆਣੇ ਨੂੰ ਚਲੇ ਗਏ।
ਅੱਛਾ, 3 ਵਜੇ, 3, 3:15 ਵਜੇ ਵਾਪਸ ਜਾਂਦੇ ਆ ਲੁਧਿਆਣੇ ਨੂੰ।
ਹਾਂਜੀ, 3 ਵਜੇ ਜਦੋਂ ਵਾਪਸ ਚਲੇ ਗਏ ਨੇ ਉਦੋਂ ਤੱਕ।
ਅਕਸਰ ਉਹ ਟੈਕਸੀ ਤੇ ਆਇਆ ਕਰਦੇ ਸੀ ਆਮ ਪ੍ਰੋਗਰਾਮ ਦੇ ਵਿੱਚ, ਮੈਂ ਵੀ ਦੇਖਦਾ ਰਿਹਾ ਪਟਿਆਲੇ, ਕਿਉਂਕਿ ਪੰਜਾਬੀ ਯੂਨੀਵਰਸਿਟੀ ਨੂੰ ਕਵਰ ਕਰਦੇ ਹਾਂ ਬਤੌਰ ਪੰਜਾਬੀ ਟ੍ਰਿਬਿਊਨ ਰਿਪੋਰਟਰ ਤੇ ਭਾਸ਼ਾ ਵਿਭਾਗ, ਤਾਂ ਉਹਨਾਂ ਦੇ ਮਤਲਬ ਇਹੀ ਸੀਗਾ ਇੱਕ ਸਟਾਈਲ ਆਉਣ ਦਾ। ਖੈਰ, ਉਹਨਾਂ ਨੂੰ ਨਿੱਠ ਬੈਠ ਕੇ ਸੁਣਿਆ ਵੀ ਹੈ, ਮਾਣਿਆ ਵੀ ਹੈ। ਖੈਰ ਡਾਕਟਰ ਸਾਹਿਬ ਦੱਸਿਓ ਕਿ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਕੁਛ ਸਰੀਰਕ ਕਮਜ਼ੋਰੀ ਦਾ ਇੱਕ ਝਲਕ ਪੈਂਦੀ ਸੀ, ਫੁਰਤੀ ਯਾਨੀ ਕਿ ਉਹਨਾਂ ਦੇ ਵਿੱਚ ਜੋ ਵੀ ਸੀਗਾ ਉਹ ਬਰਕਰਾਰ ਸੀ।
ਹਾਂਜੀ, ਉਹਨਾਂ ਦੇ ਵਿੱਚ ਸਾਰਾ ਉਸ ਤਰ੍ਹਾਂ ਦਾ ਉਹਨਾਂ ਨੇ ਮੀਡੀਏ ਨਾਲ ਵੀ ਤੇ ਇਲੈਕਟ੍ਰੋਨਿਕ ਮੀਡੀਆ ਨੂੰ ਵੀ ਆਪਣੀ ਬਾਈਟ ਦਿੱਤੀ। ਉਹਨਾਂ ਨੂੰ ਹੋਰ ਵੀ ਇਸ ਤਰ੍ਹਾਂ ਦੀ ਕੋਈ ਉਹਦੇ 'ਚ ਕੋਈ ਇਹ ਨਹੀਂ ਸੀ ਲੱਗ ਰਿਹਾ ਵੀ ਉੱਠਣ ਬੈਠਣ ਦਾ, ਪਰੰਤੂ ਫਿਰ ਵੀ ਉਹ ਸਾਰੇ ਵਿਅਕਤੀਆਂ ਨੂੰ ਮਿਲ ਕੇ ਉਹਨਾਂ ਨੇ ਬੜੇ ਆਪਣੀ ਖੁਸ਼ੀ ਵੀ ਜ਼ਾਹਰ ਕੀਤੀ ਉੱਤੇ ਬਰਨਾਲੇ ਬਾਰੇ। ਉਹਨਾਂ ਨੇ ਵਧੀਆ ਸਾਰਥਕ ਟਿੱਪਣੀਆਂ ਵੀ ਕੀਤੀ ਹੈ ਬਰਨਾਲੇ ਦੀ ਜਿਹੜੀ ਸਾਹਿਤਕ ਦੇਣ ਹੈ, ਪਰੰਤੂ ਇਸ ਤਰ੍ਹਾਂ ਨਹੀਂ ਸੀ ਮਹਿਸੂਸ ਹੋ ਰਿਹਾ ਵੀ ਇੰਨੀ ਛੇਤੀ ਚਲੇ। ਹਾਂ, ਇਹ ਹੋ ਸਕਦਾ ਵੀ ਜਿਵੇਂ ਉਹਨਾਂ ਦੀ ਸਰੀਰ ਸਿਹਤ ਕਮਜ਼ੋਰ ਸੀ, ਹੋ ਸਕਦਾ ਕੋਈ ਅੰਦਰ ਉਹਨਾਂ ਦੇ ਭਾਵ ਕੋਈ ਇਸ ਤਰ੍ਹਾਂ ਦੀ ਟੁੱਟ ਭੱਜ ਹੋ ਰਹੀ ਹੋਵੇ, ਕਿਉਂਕਿ ਮਨੁੱਖੀ ਮਨ ਹੈ, ਇਹਦੇ ਵਿੱਚ ਕੋਈ ਪਤਾ ਨਹੀਂ, ਪਰੰਤੂ ਚਿਹਰੇ ਤੇ ਕੋਈ ਇਸ ਤਰ੍ਹਾਂ ਦੀ ਉਹਨਾਂ ਦੀ ਕੋਈ ਉਹ ਨਹੀਂ ਸੀ ਕਿ ਤੇ ਆਰਾਮ ਨਾਲ ਉਹਨਾਂ ਨੇ ਸਹਿਜ ਅਵਸਥਾ ਦੇ ਨਾਲ ਹੀ।
ਬਿਲਕੁਲ ਠਰਮੇ ਵਾਲਾ ਚਿਹਰਾ ਤੇ ਅੰਦਰੂਨੀ ਤੌਰ ਤੇ ਜਿਹੜੀ ਹੈ ਲਫ਼ਜ਼ਾਂ ਦੀ ਫੁਰਤੀ, ਉਹਨਾਂ ਦਾ ਇੱਕ ਸਟਾਈਲ ਵੀ ਰਿਹਾ, ਦੇਖਦੇ ਰਹੇ ਹਾਂ ਉਹਨਾਂ ਨੂੰ ਅਕਸਰ ਹੀ ਉਹਨਾਂ ਦਾ ਪਟਿਆਲੇ ਵੱਡੇ ਪੱਧਰ ਉੱਤੇ ਆਉਣਾ ਜਾਣਾ ਬਣਿਆ ਰਿਹਾ, ਕਿਉਂਕਿ ਪੰਜਾਬੀ ਯੂਨੀਵਰਸਿਟੀ ਭਾਸ਼ਾ ਵਿਭਾਗ ਤੇ ਹੋਰ ਇੱਥੇ ਪਟਿਆਲੇ ਦੀਆਂ ਸਾਹਿਤਕ ਜਿਹੜੀਆਂ ਜਥੇਬੰਦੀਆਂ ਨੇ, ਸੰਸਥਾਵਾਂ ਨੇ। ਖੈਰ ਡਾਕਟਰ ਸਾਹਿਬ, ਤੁਹਾਡੀ ਗੱਲਬਾਤ ਕੋਈ ਉਹਨਾਂ ਨਾਲ ਖਾਸ ਹੋਈ ਹੋਵੇ ਕਿਸੇ ਵਿਸ਼ੇ ਉੱਤੇ, ਕਿਸੇ ਮਾਮਲੇ ਉੱਤੇ ਜਾਂ ਰੂਟੀਨ ਦੇ ਵਿੱਚ ਕੋਈ?
ਗੱਲਬਾਤ ਤੇ ਇਹੋ ਹੋਈ ਭਿੰਡਰ ਸਾਹਿਬ, ਕਿਉਂਕਿ ਮੈਂ ਡਾਕਟਰ ਰਵਿੰਦਰ ਰਵੀ ਦਾ ਸਟੂਡੈਂਟ ਹਾਂ, ਉਹਨਾਂ ਦੇ ਨਾਲ PhD ਕੀਤੀ। ਮੈਂ ਉਹੀ ਗੱਲ ਕੀਤੀ ਵੀ ਡਾਕਟਰ ਰਵੀ ਨੇ ਇੱਥੇ 1988 ਦੇ ਵਿੱਚ ਪ੍ਰਗਤੀਵਾਦੀ ਕਾਨਫਰੰਸ ਕਰਾਈ ਸੀ, ਜਦੋਂ ਕਿ ਕੇਂਦਰੀ ਪੰਜਾਬੀ ਲੇਖ ਸਭਾ ਦੇ ਜਨਰਲ ਸੈਕਟਰੀ ਸਨ। ਪਾਤਰ ਸਾਹਿਬ ਨੇ ਕਿਹਾ ਮੈਂ ਵੀ ਉਸ ਸਮਾਗਮ ਦੇ ਵਿੱਚ ਸ਼ਾਮਲ ਸੀਗਾ, ਕਿਉਂਕਿ ਉਸ ਤੋਂ ਬਾਅਦ ਹੌਲੀ ਹੌਲੀ ਪਾਤਰ ਸਾਹਿਬ ਦਾ ਜਿੰਨਾ ਕਿ ਜਿਵੇਂ ਉਥਾਨ ਹੋਇਆ ਦੇਖਿਆ ਕਿ ਕਿਉਂਕਿ ਪਹਿਲਾਂ ਪਾਤਰ ਸਾਹਿਬ ਕਵੀ ਦਰਬਾਰਾਂ ਦੀ ਹੀ ਪ੍ਰਧਾਨਗੀ ਕਰਦੇ ਹੁੰਦੇ ਸਨ, ਅਕਸਰ ਕਵੀ ਦਰਬਾਰਾਂ ਦੇ ਵਿੱਚ ਜਾਂਦੇ ਸਨ, ਪਰੰਤੂ ਪਿਛਲੇ ਇੱਕ ਦਹਾਕੇ ਤੋਂ ਇੱਕ ਇਹ ਮਿੱਥ ਬਣ ਚੁੱਕੇ ਸਨ ਕਿ ਯੂਨੀਵਰਸਿਟੀਆਂ, ਕਾਲਜਾਂ ਜਾਂ ਹੋਰ ਸੰਸਥਾਵਾਂ ਦੇ ਵਿੱਚ ਕੋਈ ਵੀ ਸਮਾਗਮ ਜੋ ਵੀ ਹੋਣਾ ਹੁੰਦਾ, ਉਹ ਪਾਤਰ ਸਾਹਿਬ ਤੋਂ ਬਗੈਰ ਸੰਪੰਨ ਨਹੀਂ ਸੀ ਹੁੰਦਾ।
ਹੂੰ ਹੂੰ
ਉਹਦੀ ਪ੍ਰਧਾਨਗੀ ਜਾਂ ਉਹਦੇ ਮੁੱਖ ਵਕਤਾ ਹੁੰਦੇ ਸੀ, ਚਾਹੇ ਕੋਈ ਭਾਸ਼ਾ ਕਾਨਫਰੰਸ ਹੈ, ਕੋਈ ਸੱਭਿਆਚਾਰ ਬਾਰੇ ਹੈ, ਪੰਜਾਬੀ ਯੂਨੀਵਰਸਿਟੀ ਦੇ ਵਿੱਚ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਹੈ ਜਾਂ ਭਾਸ਼ਾ ਵਿਭਾਗ ਦੇ ਵਿੱਚ ਹੈ, ਅਕਸਰ ਉਹ ਆਉਂਦੇ ਸੀ। ਐਤਕੀ ਵੀ ਪੰਜਾਬੀ ਸਪਤਾਹ ਦੇ ਅਵਸਰ ਦੇ ਉੱਪਰ ਜਦੋਂ ਪੰਜਾਬ ਭਾਸ਼ਾ ਵਿਭਾਗ ਦਾ ਹੋਇਆ ਸੀ, ਉਦੋਂ ਵੀ ਉਹ ਮੁੱਖ ਵਕਤਾ ਦੇ ਤੌਰ ਤੇ ਉੱਪਰ ਵਿਚਰਦੇ ਰਹੇ ਨੇ।
ਹੂੰ
ਇਸ ਕਰਕੇ ਇਹਨਾਂ ਦਾ ਬੜਾ ਵੱਡਾ ਇੱਕ ਔਰਾ ਬਣ ਚੁੱਕਿਆ ਸੀ, ਬੜਾ ਵੱਡਾ ਪ੍ਰਭਾਵ ਸੀ ਸਾਰੇ ਪਾਸੇ। ਜੇ ਦੇਖਿਆ ਜਾਵੇ ਤਾਂ ਇਹਨਾਂ ਦਾ ਜਿਸ ਤਰ੍ਹਾਂ ਕਿ ਹਰੇਕ ਪਾਸੇ ਇਹਨਾਂ ਦਾ ਵਰਤਾਰੇ ਦਾ ਬੋਲਬਾਲਾ ਸੀ, ਚਾਹੇ ਸਾਹਿਤ ਅਕਾਦਮੀ ਸੀ, ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਦੇ ਵੀ ਇਹ ਪ੍ਰਧਾਨ ਰਹੇ ਨੇ ਲੰਬਾ ਸਮਾਂ, ਤੇ ਉਸ ਤੋਂ ਬਾਅਦ ਕਲਾ ਪ੍ਰੀਸ਼ਦ ਦੇ ਚੇਅਰਮੈਨ ਰਹੇ ਨੇ, ਜਿੱਥੋਂ ਕਿ ਥੋੜੇ ਦਿਨਾਂ ਤੱਕ ਹੀ ਉਹਨਾਂ ਨੇ ਵਿਦਾਇਗੀ ਪਾਰਟੀ ਹੋਣੀ ਸੀ 2017 ਦੇ ਵਿੱਚ,
ਹੂੰ ਹੂੰ ਬਿਲਕੁਲ। ਪੰਜਾਬ ਕਲਾ ਪ੍ਰੀਸ਼ਦ ਦੀ ਕਦੋਂ ਤੱਕ ਸੀਗਾ ਉਹਨਾਂ ਦੀ ਚੇਅਰਮੈਨ ਦੀ ਮਿਆਦ ਡਾਕਟਰ ਸਾਹਿਬ?
17 ਮਈ ਦਾ ਸ਼ਾਇਦ ਵਿਦਾਇਗੀ ਪਾਰਟੀ ਜਾਂ 20 ਤੱਕ
ਜੀ ਜੀ, ਯਾਨੀ ਕਿ ਕੁਝ ਦਿਨ ਹੀ ਬਾਕੀ ਰਹਿੰਦੇ ਸੀ।
ਕੁਝ ਦਿਨ ਹੀ ਸੀ। ਤੇ ਪਰੰਤੂ ਪਾਤਰ ਸਾਹਿਬ ਦਾ ਇੰਨਾ ਕੁ ਉਹ ਸੀ, ਜੇ ਜਿੱਥੇ ਵੀ ਦੇਖਿਆ ਜਾਵੇ, ਜਿਵੇਂ ਅਨੰਦਪੁਰ ਸਾਹਿਬ ਦਾ ਹੈਗਾ, ਉੱਥੇ ਵੀ ਵਿਰਾਸਤ ਖਾਲਸਾ ਦੇ ਵਿੱਚ ਵੀ ਪਾਤਰ ਸਾਹਿਬ ਦੀ ਆਵਾਜ਼ ਗੂੰਜਦੀ ਹੈ। ਹਰੇਕ ਜਗ੍ਹਾ ਦੇ ਉੱਪਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਜਿਹੜੀ ਧੁਨੀ ਹੈ ਉਹ ਵੀ ਪਾਤਰ ਸਾਹਿਬ ਦੀ ਹੈ, ਤੇ ਬਾਕੀ ਸਾਰੇ ਪਾਸੇ ਪਾਤਰ ਸਾਹਿਬ ਦਾ ਬੋਲਬਾਲਾ ਸੀ। ਪੰਜਾਬੀ ਯੂਨੀਵਰਸਿਟੀ ਦੇ ਵਿੱਚ ਤਾਂ ਅਕਸਰ ਮੈਂ ਪਿਛਲੇ ਇੱਕ ਦਹਾਕੇ ਤੋਂ ਵੀ ਵੱਧ ਸਮੇਂ ਤੋਂ ਜਾਣਦਾ ਕਿ ਜਿੰਨੀਆਂ ਵੀ ਕਾਨਫਰੰਸਾਂ ਜਾਂ ਸੈਮੀਨਾਰ ਪੰਜਾਬੀ ਵਿਭਾਗ ਦੇ ਜਾਂ ਪੰਜਾਬੀ DPD ਦੇ ਜਾਂ ਜਿਹੜੀ ਵੀ ਵਿਭਾਗ ਦੇ ਹੁੰਦੇ ਸੀ, ਉਹਦੇ ਵਿੱਚ ਪਾਤਰ ਸਾਹਿਬ ਬਤੌਰ ਮੁੱਖ ਮਹਿਮਾਨ ਜਾਂ ਪ੍ਰਧਾਨਗੀ ਕਰਦੇ ਹੁੰਦੇ।
ਹੂੰ ਹੂੰ ਹਾਂ ਬਿਲਕੁਲ, ਮੰਚਾਂ ਉੱਤੇ ਲੰਮਾ ਸਮਾਂ ਬੈਠੇ ਰਹਿਣਾ, ਨਿੱਠ ਬੈਠ ਕੇ ਅਖੀਰ 'ਚ ਆਪਣੇ ਵਿਚਾਰ ਪੇਸ਼ ਕਰਨੇ ਤੇ ਸੁਝਾਅ ਦੇਣੇ, ਸਾਹਿਤਕ ਖੇਤਰ ਦੇ ਸਾਹਿਤਕ ਸ਼ਖਸੀਅਤਾਂ ਦੇ ਆਲੇ ਦੁਆਲੇ ਸਾਰੀ ਗੱਲਬਾਤ ਹੋਣੀ। ਮੈਂ ਅਕਸਰ ਦੇਖਿਆ ਕਿ ਜਾਂ ਮੰਚਾਂ ਉੱਤੇ ਲੰਮਾ ਸਮਾਂ ਇੱਕ ਆਰਾਮ ਨਾਲ ਬੈਠਦੇ ਸੀ, ਸੁਣਦੇ ਸੀ, ਉਹ ਸੀ ਸਵਰਗੀ ਪ੍ਰਕਾਸ਼ ਸਿੰਘ ਬਾਦਲ। ਬਤੌਰ ਮੁੱਖ ਮੰਤਰੀ ਜਾਂ ਬਿਨਾਂ ਮੁੱਖ ਮੰਤਰੀ ਲੰਮਾ ਸਮਾਂ ਉਹਨਾਂ ਨੂੰ ਦੇਖਿਆ ਨੇੜਿਓਂ ਮੰਚਾਂ ਉੱਤੇ ਕਿ ਕਿਵੇਂ ਉਹ ਲੰਮਾ ਸਮਾਂ ਬੈਠਦੇ ਸੀ, ਉਸ ਤੋਂ ਬਾਅਦ ਇੱਕ ਵੱਡੀ ਰਾਏ, ਇੱਕ ਵੱਡੀ ਗੱਲ ਦੇ ਕੇ ਜਾਂਦੇ ਸੀ। ਅਜਿਹੀ ਹੀ ਇੱਕ ਦੇਣ ਸੀ ਡਾਕਟਰ surjit patar, ਜਿਹੜੇ ਪੰਜਾਬੀਆਂ ਲਈ ਖੈਰ ਇੱਕ ਮਨਾਰ ਸਨ, ਚਾਨਣ ਮਨਾਰਾ ਜਿਹਨੂੰ ਕਿਹਾ ਜਾਂਦਾ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਪਾਤਰ ਸਾਹਿਬ ਨੂੰ ਬੜੇ ਵੱਡੇ ਪੁਰਸਕਾਰ ਮਿਲੇ, ਪਦਮ ਸ਼੍ਰੀ ਦਾ ਅਵਾਰਡ ਮਿਲਿਆ, ਸ਼੍ਰੋਮਣੀ ਪੰਜਾਬੀ ਕਵੀ ਦਾ ਅਵਾਰਡ ਮਿਲਿਆ, ਪੰਜਾਬ ਸਾਹਿਤ ਅਕਾਦਮੀ ਦਾ ਪੁਰਸਕਾਰ ਮਿਲਿਆ, ਹਨੇਰੇ ਵਿੱਚ ਸੁਲਗਦੀ ਵਰਣਮਾਲਾ ਨੂੰ ਸਾਹਿਤ ਅਕਾਦਮੀ ਦਾ ਪੁਰਸਕਾਰ ਮਿਲਿਆ, ਹੋਰ ਬਹੁਤ ਸਾਰੇ ਇਹਨਾਂ ਨੂੰ ਪੁਰਸਕਾਰ ਮਿਲੇ। ਤੇ ਬਾਅਦ ਦੇ ਵਿੱਚ ਬਾਹਰ ਵੀ, ਪੰਜਾਬ ਤੋਂ ਬਾਹਰ ਵੀ ਇਹਨਾਂ ਨੇ ਬਹੁਤ ਸਾਰੇ ਫੰਕਸ਼ਨਾਂ ਦਾ, ਸਮਾਗਮਾਂ ਦਾ ਆਯੋਜਨ ਕਰਦੇ ਰਹਿੰਦੇ ਸੀ। ਇਸ ਤਰ੍ਹਾਂ ਦੀ ਇਹਨਾਂ ਦੀ ਕਾਫੀ ਭੱਜ ਨੱਠ ਵੀ ਬੜੀ ਹੁੰਦੀ ਸੀ ਤੇ ਪਰ ਭੱਜਦੇ ਫਿਰਦੇ ਰਹਿੰਦੇ ਸੀ, ਐਸੀ ਗੱਲ ਨਹੀਂ ਸੀਗੀ, ਹਿੰਮਤ ਵੀ ਸੀ ਇਹਨਾਂ ਦੇ ਵਿੱਚ, ਇਹਨਾਂ ਦਾ ਇੱਕ ਆਪਣਾ ਪ੍ਰਭਾਵ ਵੀ ਸੀਗਾ surjit patar ਦਾ, ਜਿਹੜਾ ਕਿ ਸਾਰੇ ਅਕਾਦਮਿਕ ਖੇਤਰ ਦੇ ਵਿੱਚ ਬਹੁਤ ਘੱਟ ਬੰਦਿਆਂ ਦੇ ਹਿੱਸੇ ਆਉਂਦਾ। ਕਿਸੇ ਵੇਲੇ ਪੰਜਾਬੀ ਸਾਹਿਤ ਦੇ ਵਿੱਚ ਜੇਕਰ ਨਾਮਵਰ ਸ਼ਖਸੀਅਤਾਂ ਮੰਨੀਆਂ ਜਾਂਦੀਆਂ ਨੇ, ਪ੍ਰਿੰਸੀਪਲ ਸੰਤ ਸਿੰਘ ਸੇਖੋਂ ਸੀ, ਜਿਨ੍ਹਾਂ ਦੀ ਤੂਤੀ ਬੋਲਦੀ ਹੁੰਦੀ ਸੀ, ਜੋ ਇੱਕ ਪ੍ਰਸਿੱਧ ਆਲੋਚਕ ਸਨ। ਉਹ ਜਦੋਂ ਵੀ ਕਿਸੇ ਯੂਨੀਵਰਸਿਟੀ ਜਾਂ ਭਾਸ਼ਾ ਵਿਭਾਗ ਦੇ ਸਮਾਗਮਾਂ ਜਾਂਦੇ ਸੀ, ਉਹਨਾਂ ਦਾ ਮੁਕਾਬਲਾ ਕਰਨ ਤੇ ਸਮਰੱਥ ਕੋਈ ਨਹੀਂ ਸੀ ਹੁੰਦਾ। ਜਿੱਥੇ ਉਹਨਾਂ ਨੇ ਕਹਿ ਦਿੱਤਾ ਤਾਂ ਛਟੀ ਫੜਾਤੀ ਤਾਂ ਫੜਦੇ ਚੱਲਦੀ ਰਹਿੰਦੀ ਸੀ। ਇਸੇ ਤਰ੍ਹਾਂ ਜਸਵੰਤ ਸਿੰਘ ਕੰਵਲ ਹੋਰੀ ਵੀ ਆਪਣਾ ਰਾਜ ਕਰਦੇ ਰਹੇ ਨੇ, ਉਹਨਾਂ ਦਾ ਵੀ ਲੰਬਾ ਸਮਾਂ ਰਾਜ ਰਿਹਾ ਤੇ ਸਾਹਿਤ ਦੇ ਖੇਤਰ ਦੇ ਵਿੱਚ ਉਹ ਹਰੇਕ ਖੇਤਰ 'ਚ ਜਾਂਦੇ ਸੀ, ਇਨਾਮ ਸਨਮਾਨ
ਦਲੀਪ ਕੌਰ ਟਿਵਾਣਾ ਜਿਹੀਆਂ ਸ਼ਖਸੀਅਤਾਂ, ਬਿਲਕੁਲ।
ਇਸੇ ਤਰ੍ਹਾਂ ਪਾਤਰ ਸਾਹਿਬ ਦਾ ਤਾਂ ਬਹੁਤ ਹੀ ਜ਼ਿਆਦਾ ਵੱਡੇ ਪੱਧਰ ਤੇ ਹੁਣ ਅੱਜ ਕੱਲ੍ਹ ਜਿਹੜਾ ਨਿੱਠ ਕੇ ਜਿੰਨਾ ਕੁ ਸਾਹਮਣੇ ਆ ਰਿਹਾ, ਅੱਜ ਕੱਲ੍ਹ ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਬਾਰੇ ਕੁਛ ਕਾਰਜਸ਼ੀਲ ਸਨ, ਜਿੱਥੇ ਕਿ ਉਹਨਾਂ ਨੇ ਪਿਛਲੇ ਮਹੀਨਿਆਂ ਦੇ ਵਿੱਚ ਕਲਾ ਪ੍ਰੀਸ਼ਦ ਦੇ ਵਿੱਚ ਇੱਕ ਮੀਟਿੰਗ ਵੀ ਕਰਵਾਈ ਸੀ, ਵੱਡੀ ਪੱਧਰ ਤੇ ਮੀਟਿੰਗ ਵੀ ਕਰਵਾਈ ਸੀ। ਇਸ ਸੰਬੰਧ ਦੇ ਵਿੱਚ ਉਹ ਚੇਤੰਨ ਸਨ ਹਰ ਪੱਖ ਤੋਂ, ਪੰਜਾਬੀ ਭਾਸ਼ਾ ਦੇ ਲਈ, ਪੰਜਾਬੀ ਸਾਹਿਤ ਦੇ ਲਈ ਕਾਰਜਸ਼ੀਲ ਰਹੇ ਨੇ।
ਬਿਲਕੁਲ, ਵਿਸ਼ਵ ਗਿਆਨ ਕੋਸ਼ ਮੰਨੇ ਜਾਂਦੇ ਸੀ। ਤੇ ਵੱਡੀ ਗੱਲ ਜਿਹੜੀ ਡਾਕਟਰ ਪਾਤਰ ਸਾਹਿਬ ਦੇ ਹਿੱਸੇ ਆਈ ਕਿ ਅਕਸਰ ਹੀ ਜਦੋਂ ਅਜਿਹੀਆਂ ਸ਼ਖਸੀਅਤਾਂ ਤੁਰ ਜਾਂਦੀਆਂ, ਉਹਨਾਂ ਦੀਆਂ ਲਿਖਤਾਂ ਉੱਤੇ ਚਰਚਾ ਹੁੰਦੀ ਹੈ, ਪਰੰਤੂ ਪਾਤਰ ਸਾਹਿਬ ਦੀਆਂ ਅਜਿਹੀਆਂ ਲਿਖਤਾਂ ਉਹਨਾਂ ਦੇ ਜਿਉਂਦੇ ਜੀ ਵੱਡੇ ਪੱਧਰ ਉੱਤੇ ਮੰਚਾਂ ਦਾ ਯਾਨੀ ਕਿ ਸ਼ਿੰਗਾਰ ਬਣੀਆਂ ਰਹੀਆਂ। ਇੱਥੋਂ ਤੱਕ ਕਿ ਪੰਜਾਬ ਦੇ ਜਿਹੜੇ ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹ ਵੀ ਇਹਨਾਂ ਦੀਆਂ ਕਈ ਪੰਕਤੀਆਂ ਮੰਚਾਂ ਉੱਤੇ ਅਕਸਰ ਹੀ ਜ਼ਿਕਰ ਕਰਦੇ ਆ, ਗੁਣਗਾਨ ਕਰਦੇ ਆ ਇੱਕ ਤਰ੍ਹਾਂ ਕਾਵਿ ਦੇ ਰੂਪ ਦੇ ਵਿੱਚ। ਇਸ ਤਰ੍ਹਾਂ ਹੋਰ ਵੱਡੇ ਆਗੂ, ਵੱਡੀਆਂ ਸ਼ਖਸੀਅਤਾਂ ਵਪਾਰਕ ਖੇਤਰ ਦੀਆਂ, ਅਕਾਦਮਿਕ ਖੇਤਰ ਦੀਆਂ, ਇਹ ਨਾਮਣਾ ਖੈਰ ਪਾਤਰ ਸਾਹਿਬ ਦੇ ਹਿੱਸੇ ਹੀ ਰਿਹਾ ਵੱਡੇ ਪੱਧਰ ਉੱਤੇ। ਆਮ ਤੌਰ ਤੇ ਜਦੋਂ ਸ਼ਖਸੀਅਤਾਂ ਜਾਂਦੀਆਂ, ਉਸ ਤੋਂ ਬਾਅਦ ਉਹਨਾਂ ਦੀਆਂ ਪੰਕਤੀਆਂ ਨੂੰ, ਉਹਨਾਂ ਦੇ ਲਿਖੇ ਸਾਹਿਤ ਉੱਤੇ ਚਰਚਾ ਹੁੰਦੀ ਹੈ, ਪਰੰਤੂ ਇਹ ਵੱਡੇ ਪੱਧਰ ਉੱਤੇ ਜੋ ਕੁਝ ਵੀ ਪਾਤਰ ਸਾਹਿਬ ਨੇ ਲਿਖਿਆ ਦਿੱਤਾ ਪੰਜਾਬੀ ਸਾਹਿਤ ਜਗਤ ਨੂੰ, ਤੇ ਮੁੱਢਲੇ ਦੌਰ ਦੇ ਵਿੱਚ ਹੀ ਕਹਿ ਲਈਏ ਕਿ ਚਰਚਾ ਹੁੰਦੀ ਰਹੀ। ਜੀ।
ਪਾਤਰ ਸਾਹਿਬ ਦੀ 79 ਸਾਲ ਦੀ ਉਮਰ ਸੀ, 1945 ਦੇ ਵਿੱਚ ਉਹ ਪੈਦਾ ਹੋਏ ਸਨ ਤੇ ਉਹਨਾਂ ਨੇ PAU ਦੇ ਵਿੱਚ ਵੀ ਆਪਣੀ ਸੇਵਾ ਨਿਭਾਈ ਹੈ, ਬੜਾ ਅੱਛਾ ਉਹਨਾਂ ਨੇ ਕਾਰਜ ਕੀਤਾ। ਤੇ ਉਹ ਹੌਲੀ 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 ਇਸ ਤਰ੍ਹਾਂ ਜਿਵੇਂ ਵਿਕਾਸ ਹੁੰਦਾ ਗਿਆ, ਵੀ ਇਸ ਤਰ੍ਹਾਂ ਕਿ ਉਹਨਾਂ ਦਾ ਫੈਲਦਾ ਗਿਆ, ਉਹਨਾਂ ਦੀ ਖੁਸ਼ਬੂ ਆਲੇ ਦੁਆਲੇ ਫੈਲਦੀ ਗਈ ਤੇ ਉਸ ਤੋਂ ਉਹਨਾਂ ਦਾ ਨਾਮ ਵੀ ਦੂਰ ਤੱਕ ਫੈਲਿਆ। ਇਹ ਕਿਹਾ ਜਾਵੇ ਤਾਂ ਸੁਰਜੀਤ ਪਾਤਰ ਸਾਹਿਬ ਹੀ ਇਕੱਲੇ ਵਿਅਕਤੀ ਸਨ ਜਿਹੜੇ ਕਿ ਆਪਣੇ ਜਿਉਂਦੇ ਜੀ ਇੰਨਾ ਲੰਮੇ ਪਸਾਰ ਦੇ ਵਿੱਚ ਉਹਨਾਂ ਨੇ ਵਿਚਰੇ ਨੇ। ਅਕਸਰ ਵਿਦਵਾਨ ਹੋਰ ਵੀ ਬਹੁਤ ਸਾਰੇ ਪੰਜਾਬੀ ਸਾਹਿਤ ਦੇ ਵਿੱਚ ਵੱਡੇ ਰਹੇ ਨੇ, ਨਾਮ ਵੀ ਰਹੇ ਨੇ ਉਹਨਾਂ ਦੇ, ਪਰੰਤੂ ਜਿੰਨਾ ਕੁਛ ਇਹਨਾਂ ਨੂੰ ਮਿਲਦਾ ਰਿਹਾ ਇਸ ਤਰ੍ਹਾਂ ਦਾ, ਇਹ ਸੁਰਜੀਤ ਪਾਤਰ ਸਾਹਿਬ ਦੇ ਹਿੱਸੇ ਆਇਆ।
ਵੱਡੇ ਪੱਧਰ ਉੱਤੇ ਮਾਣ ਸਨਮਾਨ ਜਿਹੜਾ ਉਹਨਾਂ ਨੇ ਮਾਣਿਆ ਬਿਲਕੁਲ। ਤੇ ਬਾਕੀ ਜਿਹੜੀ ਇਹ ਰੰਗਲੀ ਦੁਨੀਆ ਦੇ ਵਿੱਚ ਉਹਨਾਂ ਨੇ ਜਿਹੜਾ ਨਾਮਣਾ ਉਹ ਰੱਜ ਕੇ ਖੱਟਿਆ ਜੀ।
ਉਹਨਾਂ ਦੇ ਪਾਏ ਪੂਰਨਿਆਂ ਦੇ ਉੱਪਰ ਪੰਜਾਬੀ ਸਾਹਿਤ ਦੇ ਵਿੱਚ ਬਹੁਤ ਸਾਰੇ ਹੋਰ ਨਵੇਂ ਸਾਹਿਤਕਾਰ ਆਏ ਨੇ, ਜਿਨ੍ਹਾਂ ਦਾ ਉਹਨਾਂ ਨੇ ਮਾਰਗਦਰਸ਼ਨ ਕੀਤਾ, ਜਿਨ੍ਹਾਂ ਨੂੰ ਪਥ ਪ੍ਰਦਰਸ਼ਨ ਕੀਤਾ, ਤਾਂ ਜਾਂ ਜਿਨ੍ਹਾਂ ਨੇ ਇਹਨਾਂ ਦੀ ਇਹ ਵਿਚਾਰਧਾਰਾ ਜਾਂ ਇਹਨਾਂ ਦੀ ਕਲਾ ਦਾ ਅਨੁਸਰਨ ਕਰਕੇ ਆਪਣੀਆਂ ਬੁਲੰਦੀਆਂ ਹੋਰ ਵੀ ਛੋਹੀਆਂ ਨੇ। ਇਸ ਤਰ੍ਹਾਂ ਵੀ ਹੈ। ਤੇ ਦਿੱਲੀ ਦੇ ਵਿੱਚ ਜਾਂ ਹੋਰ ਜਿੰਨੀਆਂ ਤਕਰੀਬਨ ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਇਹਨਾਂ ਦਾ ਪੂਰਾ ਨਾਮ ਬੋਲਦਾ ਸੀ। ਅਜਿਹੀ ਗੱਲ ਨਹੀਂ, ਸਾਰੇ ਪਾਸੇ ਇਹਨਾਂ ਦਾ ਅਕਾਦਮਿਕ ਖੇਤਰ ਦੇ ਵਿੱਚ ਵੱਡਾ ਨਾਂ ਸੀ। ਇਹਨਾਂ ਦੇ ਉੱਪਰ ਖੋਜ ਵੀ ਹੋਈ ਹੈ, PhD ਦੀ ਤੇ MPhil ਦੇ ਥੀਸਿਸ ਵੀ ਕਾਫੀ ਇਹਨਾਂ ਦੇ ਉੱਪਰ ਕੰਮ ਹੋਇਆ ਤੇ ਹੋਰ ਅਦਾਰਿਆਂ ਦੇ ਵਿੱਚੋਂ ਇਹਨਾਂ ਦੇ ਉੱਪਰ ਕਾਫੀ ਕੰਮ ਹੋਇਆ। ਤੇ ਪਿਛਲੇ ਸਮੇਂ ਦੇ ਦੌਰਾਨ ਪਾਤਰ ਸਾਹਿਬ ਨੇ ਪੰਜਾਬ ਪੁਲਿਸ ਦੇ ਇੱਕ ਮੈਗਜ਼ੀਨ ਕੱਢਿਆ ਸੀਗਾ ਪੰਜਾਬ ਪੁਲਿਸ ਵੱਲੋਂ, ਸ਼ਾਇਦ ਉਸ ਦੀ ਵੀ ਇਹ ਸੰਪਾਦਨਾ ਕਰਦੇ ਰਹੇ ਨੇ। ਇਸ ਤਰ੍ਹਾਂ ਦਾ ਕਾਫੀ ਕੁਛ ਇਹਨਾਂ ਦਾ ਬਹੁਤ ਵੱਡਾ ਕਾਰਜ ਪਾਤਰ ਸਾਹਿਬ ਦਾ ਰਿਹਾ ਤੇ ਜਿਹੜਾ ਕਿ ਬਹੁਤ ਜ਼ਿਕਰਯੋਗ ਹੈ ਤੇ ਆਮ ਵਿਅਕਤੀਆਂ ਦੇ, ਆਮ ਸਾਹਿਤਕਾਰਾਂ ਦੇ ਇਸ ਤਰ੍ਹਾਂ ਦੇ ਹੱਥ ਨਹੀਂ ਆਉਂਦਾ ਜਿੰਨਾ ਕਿ ਪਾਤਰ ਸਾਹਿਬ ਨੂੰ ਮਿਲਿਆ। ਪਾਤਰ ਸਾਹਿਬ ਦਾ ਜਿਹੜਾ ਸਥਾਨ।
ਪਾਸ਼ ਦੇ ਨਾਲ ਜੋੜ ਕੇ ਵੀ ਦੇਖਿਆ ਜਾਂਦਾ ਹੈ। ਅਵਤਾਰ ਸਿੰਘ ਪਾਸ਼ ਦੀ ਸ਼ਾਇਰੀ ਤੇ ਉਹ ਦੋਸਤ ਵੀ ਸਨ ਇਹ ਆਪਸ ਦੇ ਵਿੱਚ, ਕਿਸੇ ਸਮੇਂ ਦੇ ਵਿੱਚ ਹੌਲੀ ਹੌਲੀ ਅੱਗੇ ਵਧੇ ਨੇ। ਤੇ ਇਹਨਾਂ ਨੇ ਜਿਸ ਤਰ੍ਹਾਂ ਸ਼ਾਇਰੀ ਦੇ ਵਿੱਚ ਆਪਣੇ ਸੰਕਲਪਾਂ ਨੂੰ ਚਿਤਰਿਆ, ਜਿਵੇਂ ਪਿੰਡ ਜਿਨ੍ਹਾਂ ਦੇ ਗੱਡੇ ਚੱਲਦੇ, ਹੁਕੂਮਤ ਤੇ ਸਰਦਾਰੀ, ਸ਼ਹਿਰ ਚ ਆ ਕੇ ਬਣ ਜਾਂਦਾ ਹੈ ਬੱਸ ਦੀ ਇੱਕ ਸਵਾਰੀ। ਇਸ ਤਰ੍ਹਾਂ ਜਿਹੜੇ ਬਦਲਦੇ ਪ੍ਰਤੀਮਾਨ, ਜਿਸ ਤਰ੍ਹਾਂ ਕਿ ਸਿਸਟਮ ਬਦਲਦਾ ਹੈ, ਸਮਾਜ ਬਦਲਦਾ ਹੈ, ਉਹ ਇਹਨਾਂ ਦੇ ਬੜਾ ਕਮਾਲ ਦੀ ਪੇਸ਼ਕਾਰੀ ਸੀ ਪਾਤਰ ਸਾਹਿਬ।
ਬਿਲਕੁਲ, ਜਿੰਨੀਆਂ ਪੰਜਾਬ ਦੀਆਂ ਸਮੇਂ-ਸਮੇਂ ਲਹਿਰਾਂ ਉੱਠਦੀਆਂ ਰਹੀਆਂ, ਉਹਦੇ ਤੇ ਵੀ ਇਹਨਾਂ ਨੇ ਲਿਖਿਆ, ਕੁਝ ਸੇਧ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਾਲੇ ਦੌਰ ਉੱਤੇ ਇਹਨਾਂ ਨੇ ਲਿਖਿਆ। ਕਿਸਾਨੀ ਸੰਘਰਸ਼ ਜਦੋਂ ਸੀਗਾ ਚਰਮ ਸੀਮਾ ਉੱਤੇ, ਉਦੋਂ ਵੀ ਇਹਨਾਂ ਨੇ ਕਲਮ ਚੁੱਕੀ। ਜਦੋਂ ਹਰਾ ਇਨਕਲਾਬ ਆਉਂਦਾ ਹੈ, ਉਹਦੇ ਇਰਦ ਗਿਰਦ ਵੀ ਇਹਨਾਂ ਨੇ ਆਪਣੀ ਕਲਮ ਚੁੱਕੀ। ਕਹਿਣ ਦਾ ਭਾਵ ਕਿ ਆਪਣੇ ਫਰਜ਼ਾਂ ਤੋਂ ਕਦੇ ਵੀ ਪਿੱਛੇ ਨਹੀਂ ਹਟੇ। ਜੀ।
ਕਿਉਂਕਿ ਚੇਤਨ ਸਨ ਪਾਤਰ ਸਾਹਿਬ, ਬੜੇ ਹੀ ਚੇਤਨ ਸੀ ਤੇ ਇਹਨਾਂ ਦੀ ਚੇਤਨਾ ਦਾ ਜਿਹੜਾ ਪਸਾਰ ਸੀ ਬਹੁਤ ਬਹੁਤ ਪਰਤੀ ਸੀਗਾ। ਇਸ ਕਰਕੇ ਇਹਨਾਂ ਨੇ ਹਰੇਕ ਲਹਿਰ ਨੂੰ, ਹਰੇਕ ਜੋ ਘਟਨਾ ਹੁੰਦੀ ਸੀ ਉਸ ਦੇ ਉੱਪਰ ਇਹਨਾਂ ਨੇ ਆਪਣੀ ਕਲਮ ਚਲਾਈ ਹੈ ਤੇ ਉਸ ਨੂੰ ਬੜੀ ਸੂਖਮ ਪੱਧਰ ਤੇ, ਬੜੀ ਸੋਹਜ ਪੱਧਰ ਦੇ ਉੱਪਰ ਬੁਲੰਦੀਆਂ ਤੇ ਪਹੁੰਚਾਇਆ। ਕਿਉਂਕਿ ਪਾਤਰ ਸਾਹਿਬ ਦਾ ਜਿਸ ਤਰ੍ਹਾਂ ਦੀ ਕਲਾ ਇਹਨਾਂ ਨੇ ਸਿਰਜੀ ਹੈ, ਉਹਦਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਖਰੀ ਤਰ੍ਹਾਂ ਦਾ ਮੁੱਲ ਪਏਗਾ, ਮੁਲਾਂਕਣ ਹੋਏਗਾ। ਜਿਵੇਂ ਜਿਉਂ ਜਿਉਂ ਸਮਾਂ ਬੀਤਦਾ, ਜਦੋਂ ਬੰਦਾ ਚਲਿਆ ਜਾਂਦਾ, ਉਸ ਤੋਂ ਬਾਅਦ ਉਸ ਦੀ ਕਲਾ ਬਾਰੇ ਹੋਰ ਤਰ੍ਹਾਂ ਦੇ ਮਾਪਦੰਡ ਵੀ ਸਿਰਜੇ ਜਾਂਦੇ ਨੇ, ਉਦੋਂ ਸਾਹਮਣੇ ਆਉਣਗੇ। ਤੇ ਪਰੰਤੂ ਪਾਤਰ ਸਾਹਿਬ ਇੱਕ ਵੱਖਰੀ ਇੱਕ ਹਸਤੀ ਸਨ, ਜਿਹੜਿਆਂ ਨੇ ਆਪਣੀ ਕਲਮ ਦੇ ਨਾਲ, ਆਪਣੀ ਕਲਾ ਦੇ ਨਾਲ ਪੰਜਾਬ ਨੂੰ ਚਮਕਾਇਆ, ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਮਾਲਾਮਾਲ ਕੀਤਾ। ਉਹਨਾਂ ਦਾ ਕਾਫੀ ਵੱਡਾ ਪ੍ਰਭਾਵ।
ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਕਹਿਣ ਦਾ ਭਾਵ ਕਿ ਲੰਘੀ ਰਾਤ ਹੀ ਉਹ ਇੱਕ ਤਰ੍ਹਾਂ ਇਸ ਜਹਾਨ ਤੋਂ ਪਿੱਛੇ ਹਟ ਗਏ, ਕਿਸੇ ਰੰਗਲੀ ਦੁਨੀਆ ਹੋਰ ਉਹ ਜਾਣੀ ਕਿ ਵਸਾਉਣ ਲਈ ਤੁਰ ਗਏ। ਸਵੇਰ ਤੱਕ ਇਹ ਗੱਲ ਸਾਫ਼ ਹੋ ਗਈ। ਜਿੱਥੇ ਅੱਜ ਦਿਨ ਦਾ ਸੂਰਜ ਚੜ੍ਹ ਰਿਹਾ ਸੀ, ਤਾਂ ਪੰਜਾਬ ਦਾ ਇੱਕ ਸਾਹਿਤ ਦਾ ਧਰੂ ਤਾਰਾ ਉਹ ਡੁੱਬ ਰਿਹਾ ਸੀ। ਖੈਰ, ਡਾਕਟਰ ਸਾਹਿਬ, ਤੁਸੀਂ ਸੁਰਜੀਤ ਪਾਤਰ ਬਾਰੇ, ਕਿਉਂਕਿ ਲੰਘੇ ਕੱਲ੍ਹ ਹੀ ਤੁਸੀਂ ਉਹਨਾਂ ਦੇ ਇਰਦ ਗਿਰਦ ਰਹੇ ਹੋ, ਨਾਲ ਰਹੇ ਹੋ, ਕਈ ਘੰਟੇ ਬਿਤਾਏ। ਕਹਿਣ ਦਾ ਭਾਵ ਕਿ ਜਿਹੜਾ ਤੁਸੀਂ ਉੱਥੋਂ Barnala To Ludhiana ਜਿਹੜਾ ਉਹਨਾਂ ਦਾ ਸਫ਼ਰ, ਉਹ ਵੀ ਉੱਥੋਂ ਤੁਹਾਡੇ ਤੋਂ ਹੀ ਸ਼ੁਰੂ ਹੁੰਦਾ ਹੈ, ਉਹਨਾਂ ਦਾ ਅਖੀਰਲਾ ਸਫ਼ਰ, ਅਖੀਰਲਾ ਸਾਹਿਤਕ ਸਫ਼ਰ। ਸੋ ਚੈਨਲ e-Mission Punjabi ਲਈ ਤੁਸੀਂ ਡਾਕਟਰ ਸਾਹਿਬ ਆਪਣਾ ਵਡਮੁੱਲਾ ਸਮਾਂ ਦਿੱਤਾ ਇਹ ਸਾਰੀ ਜਾਣਕਾਰੀ ਦੇਣ ਲਈ, ਤਾਂ ਕਿ ਡਾਕਟਰ ਪਾਤਰ ਸਾਹਿਬ ਨੂੰ ਅਸੀਂ ਵੀ ਕੋਈ ਚੈਨਲ e-Mission Punjabi ਵੱਲੋਂ ਸ਼ਰਧਾਂਜਲੀ ਦੇ ਸਕੀਏ।
E-Mission Punjabi.